ਮਾਲਕ ਨੇ ਸੇਵਾ ਬਖਸ਼ੀ ਹੈ ਤੇ ਆਪਣਾ ਡਿਊਟੀ, ਆਪਣਾ ਫਰਜ਼ ਹੈ ਕੁਛ ਨਾ ਕੁਛ ਇਸ ਸ਼ਹਿਰ ਲਈ ਆਪਣਾ ਜਿਹੜਾ ਕੁਛ ਨਾ ਕੁਛ ਕਰੀਏ। ਉਹ ਜਿਹੜਾ ਡੰਪ ਸੀ, ਉਹਨੂੰ ਖਤਮ ਕਰਨਾ ਸਭ ਤੋਂ ਜ਼ਰੂਰੀ ਸੀ, ਕਿਉਂਕਿ ਜਦੋਂ ਵੀ ਗਰਮੀ ਆਉਂਦੀ ਸੀਗੀ, ਗਰਮੀਆਂ ਦੇ ਮੌਸਮ ਦੇ ਵਿੱਚ ਉਹਦੇ ਵਿੱਚੋਂ ਮਿਥਾਈਲ ਗੈਸ ਨਿਕਲਦੀ ਸੀ। ਮਿਥਾਈਲ ਗੈਸ ਨਿਕਲਣ ਨਾਲ ਅੱਗ ਲੱਗ ਜਾਂਦੀ ਸੀ। ਲੋਕੀ ਆਪਣੇ ਘਰ ਛੱਡਣ ਲਈ ਮਜਬੂਰ ਹੋ ਜਾਂਦੇ ਸੀ, ਕਿ ਮੈਨੂੰ ਮਿਲਦੇ ਰਹੇ ਨੇ ਲੋਕ ਆ ਕੇ। 3-4 ਮਹੀਨੇ ਦੇ ਵਿੱਚ ਵਿੱਚ ਜਿਵੇਂ ਹੀ ਇਹ ਜਗ੍ਹਾ ਖਾਲੀ ਹੋ ਜਾਏਗੀ, ਤਿਵੇਂ ਹੀ ਅਸੀਂ ਨਵਾਂ ਇੱਕ ਟੈਂਡਰ ਹੋਰ ਵੀ ਜਿਹੜਾ ਆਪਾਂ ਮਸ਼ੀਨਰੀ ਜਿਹੜੀ ਹੈ ਝਬਾਲ ਰੋਡ ਤੇ ਜਿਹੜਾ ਹੈਗਾ, ਉੱਥੇ ਵੀ ਲਗਾ ਦਿਆਂਗੇ। ਉਹ ਬਹੁਤ ਥੋੜ੍ਹਾ ਜਿਹਾ ਹੈਗਾ। ਜਿੰਨਾ ਉਹਨਾਂ ਸਫਰ ਕੀਤਾ ਉਸ ਇਲਾਕੇ ਵਾਲਿਆਂ ਨੇ, ਓਨਾ ਹੀ ਉਸ ਇਲਾਕੇ ਨੂੰ ਸੁੱਖ ਦੇਣਾ। ਮੈਨੂੰ 101% ਉਮੀਦ ਹੈ ਕਿ ਜੇ ਅਸੀਂ ਆਪਣੀ ਸਾਈਡ ਠੀਕ ਕਰ ਲਵਾਂਗੇ, ਆਪਣਾ ਇਨਫਰਾਸਟ੍ਰਕਚਰ ਮੁਹੱਈਆ ਕਰ ਦਿਆਂਗੇ, ਇਹ ਅੰਮ੍ਰਿਤਸਰ ਦੇ ਲੋਕ ਸਾਡਾ ਸਾਥ ਦੇਣਗੇ ਔਰ ਇਹ ਅੰਮ੍ਰਿਤਸਰ ਨੂੰ ਬਿਹਤਰ, ਖੂਬਸੂਰਤ ਔਰ ਵਧੀਆ ਬਣਾਵਾਂਗੇ। ਦੀਵਾਲੀ ਤੇ ਗੱਲ ਕੀਤੀ ਪੋਲਿਊਸ਼ਨ ਦੀ, ਚਲੋ ਮੇਰੀ ਇੱਕ ਰਿਕੁਐਸਟ ਹੈ, ਮੇਰੀ ਅਪੀਲ ਹੈ ਕਿ ਲੋਕਾਂ ਨੂੰ ਪੋਲਿਊਸ਼ਨ ਰਹਿਤ ਜਿਹੜੀ ਦੀਵਾਲੀ ਮਨਾਈ ਜਾਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਅੰਮ੍ਰਿਤਸਰ Mayor ਦੇ ਵੱਲੋਂ ਦੀਵਾਲੀ ਦੇ ਮੌਕੇ ਤੇ ਖਾਸ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਨਵਾਂ ਤੋਹਫਾ ਦਿੱਤਾ ਜਾ ਰਿਹਾ ਹੈ। ਤੋਹਫੇ ਦੇ ਰੂਪ ਦੇ ਵਿੱਚ ਦੀਵਾਲੀ ਤੇ ਕੀ ਦਿੱਤਾ ਜਾ ਰਿਹਾ ਹੈ, ਇਸ ਬਾਰੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਅੰਮ੍ਰਿਤਸਰ ਦੇ Mayor Jatinder Singh Moti Bhatia ਸਰ ਮੌਜੂਦ ਨੇ, ਗੱਲਬਾਤ ਕਰਦੇ। ਸਰ, ਐਮਸੀ ਦੇ ਵੱਲੋਂ ਬਹੁਤ ਸਾਰੇ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ। ਦੀਵਾਲੀ ਆ ਰਹੀ ਹੈ, ਫੈਸਟੀਵਲ ਸੀਜ਼ਨ ਸ਼ੁਰੂ ਹੋ ਚੁੱਕੇ ਨੇ, ਤਾਂ ਹੋਰ ਕੀ ਕੀ ਉਪਰਾਲੇ ਜਿਹੜੇ ਤੁਹਾਡੇ ਵੱਲੋਂ?
ਦੇਖੋ, ਸ਼ਹਿਰ ਦੇ ਵਿੱਚ ਜਿਹੜੀ ਸਭ ਤੋਂ ਵੱਡੀਆਂ ਸਮੱਸਿਆਵਾਂ ਸਨ, ਜਦੋਂ ਅਸੀਂ, ਸਾਡੀ ਸਰਕਾਰ ਨੇ ਜੋ ਤਹੱਈਆ ਕੀਤਾ ਦਾ, ਅਸੀਂ ਕਾਰਪੋਰੇਸ਼ਨ ਵੱਲੋਂ ਬਤੌਰ Mayor ਜਦੋਂ ਦਾ ਮੈਂ ਬੈਠਾ ਆਪਣੀ ਸੀਟ 'ਤੇ, ਕਿਉਂਕਿ ਮੈਨੂੰ ਗਰਾਊਂਡ ਹਕੀਕਤ ਦਾ, ਆਪਣੇ ਸ਼ਹਿਰ ਦਾ ਇੰਚ ਇੰਚ ਦਾ ਪਤਾ ਕਿੱਥੇ ਕੀ ਜ਼ਿਆਦਾ ਦਿੱਕਤਾਂ ਨੇ। ਸੋ ਜਿਹੜੀ ਸਭ ਤੋਂ ਵੱਡੀ ਦਿੱਕਤ ਸੀ, ਜਿਹੜੀ ਮੈਂ ਸਭ ਤੋਂ ਵੱਡੀ ਦਿੱਕਤ ਸਮਝਦਾ ਸੀ, ਉਹ ਦੇਖੋ ਭਗਤਾਂ ਵਾਲਾ ਕੂੜੇ ਦਾ ਡੰਪ ਸੀਗਾ। ਝਬਾਲ ਰੋਡ ਤੇ ਵੀ ਹੈਗਾ, ਹੋਰ ਵੀ ਇੱਕ ਅੱਧੀ ਜਗ੍ਹਾ ਤੇ ਹੈਗੇ ਨੇ, ਉਹ ਬਹੁਤ ਛੋਟੇ ਨੇ। ਲੇਕਿਨ ਭਗਤਾਂ ਵਾਲੇ ਦਾ ਕੂੜੇ ਦਾ ਡੰਪ ਜਿਹੜਾ ਸੀ, ਤਕਰੀਬਨ 15 ਲੱਖ ਮੀਟ੍ਰਿਕ ਟਨ ਜਿਹੜਾ ਉੱਥੇ ਕੂੜਾ ਸੀਗਾ, ਔਰ ਉਹਦੇ 4 ਕਿਲੋ, 5 ਕਿਲੋਮੀਟਰ ਦੇ ਦਾਇਰੇ ਦੇ ਵਿੱਚ, ਰੇਡੀਅਸ ਦਾਇਰੇ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਸੀ। ਔਰ ਜਦੋਂ ਜਿਹੜੇ ਸਾਈਡ ਤੇ ਹਵਾ ਚੱਲਦੀ ਸੀ, ਬਹੁਤ ਜ਼ਿਆਦਾ ਬਦਬੂ ਆਉਂਦੀ ਸੀਗੀ ਔਰ ਲੋਕੀ ਬਹੁਤ ਵਾਰੀ, ਔਰ ਮੈਨੂੰ ਇਹ ਵੀ ਹੈ ਕਿ 30-35 ਸਾਲ ਤੋਂ, 35 ਸਾਲ ਤੋਂ ਉੱਥੇ ਇੱਕ ਸੰਘਰਸ਼ ਕਮੇਟੀ ਵੀ ਬਣੀ ਹੈ, ਜਿਹੜੀ ਸਰਕਾਰਾਂ ਦੇ ਨਾਲ ਕੋਰਟ ਦੇ ਥਰੂ ਬੜੀਆਂ ਲੜਾਈਆਂ ਲੜਦੀ ਰਹੀ, ਪਰ ਕਿਸੇ ਸਰਕਾਰ ਨੇ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਲੇਕਿਨ ਮੈਨੂੰ ਇਹ ਪਤਾ ਸੀਗਾ ਕਿ ਮੈਂ ਜੇ ਅੰਮ੍ਰਿਤਸਰ ਸ਼ਹਿਰ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ, ਗੁਰੂ ਰਾਮਦਾਸ ਜੀ ਦਾ ਵਸਾਇਆ ਸ਼ਹਿਰ ਹੈ, ਤੇ ਇਹਦੀ ਪਵਿੱਤਰਤਾ ਵੀ ਸਾਡਾ ਫਰਜ਼ ਹੈ। ਜੇ ਗੁਰੂ ਰਾਮਦਾਸ ਜੀ ਨੇ, ਮਾਲਕ ਨੇ ਸੇਵਾ ਬਖਸ਼ੀ ਹੈ ਤੇ ਆਪਣਾ ਡਿਊਟੀ, ਆਪਣਾ ਫਰਜ਼ ਹੈ ਕੁਛ ਨਾ ਕੁਛ ਇਸ ਸ਼ਹਿਰ ਲਈ ਆਪਣਾ ਜਿਹੜਾ ਕੁਛ ਨਾ ਕੁਛ ਕਰੀਏ। ਇਸ ਤਰ੍ਹਾਂ ਹੀ ਨਾ ਹੋਏ ਕਿ ਆਪਾਂ ਨੇ ਟੈਨਿਓਰ ਪੂਰੀ ਕਰਕੇ, ਲਾਰੇ ਲੱਪੇ ਦੇ ਵਿੱਚ ਟੈਨਿਓਰ ਪੂਰੀ ਕਰ ਲਈਏ, ਲੋਕਾਂ ਦੇ ਨਾਲ ਫੇਰ ਝੂਠੇ ਸੱਚੇ ਵਾਅਦੇ ਕਰਕੇ। ਨਹੀਂ, ਜੋ ਕੰਮ ਕਰਾਂਗੇ ਬਿਲਕੁਲ ਸਥਾਈ, ਪਰਮਾਨੈਂਟ, ਬਿਲਕੁਲ ਵਿਧੀ ਵਿਧਾਨ ਨਾਲ, ਢੰਗ ਤਰੀਕੇ ਨਾਲ ਕਰਾਂਗੇ।
ਕੋਈ ਇਹ ਨਹੀਂ ਹੈ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਸਿਰਫ ਵਿਖਾਵਾ ਕਰਨਾ ਕਿ ਅਸੀਂ ਇਹ ਕਰ ਰਹੇ ਹਾਂ। ਉਹ ਜਿਹੜਾ ਡੰਪ ਸੀ, ਉਹਨੂੰ ਖਤਮ ਕਰਨਾ ਸਭ ਤੋਂ ਜ਼ਰੂਰੀ ਸੀ, ਕਿਉਂਕਿ ਜਦੋਂ ਵੀ ਗਰਮੀ ਆਉਂਦੀ ਸੀਗੀ, ਗਰਮੀਆਂ ਦੇ ਮੌਸਮ ਦੇ ਵਿੱਚ ਉਹਦੇ ਵਿੱਚੋਂ ਮਿਥਾਈਲ ਗੈਸ ਨਿਕਲਦੀ ਸੀ। ਮਿਥਾਈਲ ਗੈਸ ਨਿਕਲਣ ਨਾਲ ਅੱਗ ਲੱਗ ਜਾਂਦੀ ਸੀ, ਜਿਹੜੀ ਅੱਗ ਲੱਗਣ ਨਾਲ ਉਹਦਾ ਪੋਲਿਊਸ਼ਨ 4-5 ਕਿਲੋਮੀਟਰ ਦੇ ਰੇਡੀਅਸ ਏਰੀਏ ਦੇ ਵਿੱਚ ਇੰਨਾ ਕੁ ਜ਼ਿਆਦਾ ਹੁੰਦੇ ਸੀ, ਲੋਕੀ ਆਪਣੇ ਘਰ ਛੱਡਣ ਲਈ ਮਜਬੂਰ ਹੋ ਜਾਂਦੇ ਸੀ। ਕਿ ਮੈਨੂੰ ਮਿਲਦੇ ਰਹੇ ਨੇ ਲੋਕ ਆ ਕੇ, ਸੰਘਰਸ਼ ਕਮੇਟੀ ਦੇ ਮੈਂਬਰ ਮਿਲਦੇ ਰਹੇ ਨੇ ਕਿ ਭਾਈ ਇਹ। ਸੋ ਅਸੀਂ ਉਦੋਂ ਦੇ ਲੱਗੇ ਸੀਗੇ। ਸਾਡਾ ਅਸੀਂ ਟੈਂਡਰ ਲਗਾਇਆ, 45 ਕਰੋੜ ਰੁਪਏ ਦਾ ਟੈਂਡਰ ਲਗਾਇਆ ਸੀਗਾ, ਜਿਹੜਾ ਟੈਂਡਰ ਪਾਸ ਹੋ ਚੁੱਕਿਆ। 10 ਦਿਨ ਪਹਿਲਾਂ ਉੱਥੇ ਕੰਮ ਸ਼ੁਰੂ ਹੋ ਚੁੱਕਿਆ, ਕੰਮ ਚੱਲ ਰਿਹਾ। ਸਾਡੀਆਂ ਦੋ ਟਰਾਮਲ ਮਸ਼ੀਨਾਂ ਲੱਗ ਗਈਆਂ, ਇੱਕ ਬਲਾਸਟਰ ਲੱਗ ਗਿਆ, ਸਾਡੀ ਪੋਕ ਲਾਈਨਾਂ ਲੱਗ ਗਈਆਂ ਉੱਥੇ। ਜਿਵੇਂ ਜਿਵੇਂ ਉਹ ਜਗ੍ਹਾ ਖਾਲੀ ਹੋਈ ਜਾਏਗੀ, ਤਿਵੇਂ ਤਿਵੇਂ ਮਸ਼ੀਨਰੀ ਵੱਧਦੀ ਜਾਏਗੀ। ਅਸੀਂ 15 ਮਹੀਨੇ ਦਾ ਟਾਈਮ ਦਿੱਤਾ ਉਹ ਸਾਰੇ ਕੂੜੇ ਨੂੰ ਕਲੀਅਰ ਕਰਨ ਲਈ। ਮਤਲਬ ਕੂੜਾ, ਮੈਂ ਕਈ ਲੋਕਾਂ ਦੇ ਇਹ ਮਾਈਂਡ 'ਚ ਹੁੰਦਾ ਕਿ ਸ਼ਾਇਦ ਇੱਥੋਂ ਕੂੜਾ ਚੁੱਕ ਕੇ ਕਿਤੇ ਹੋਰ ਸੁੱਟਣਾ। ਨਹੀਂ, ਇਸ ਕੂੜੇ ਨੂੰ ਸੈਗਰੀਗੇਟ ਕਰਨਾ, ਵੱਖੋ ਵੱਖਰਾ ਕਰਨਾ, ਯਾਨੀ ਕਿ ਇਹਦੇ 'ਚ 50, 60%, 40% ਮਿੱਟੀ, ਰੇਤ, ਇੱਟ, ਵੱਟਾ, ਪੱਥਰ, ਕੋਈ ਹੋਰ ਇਹੋ ਜਿਹੇ ਮਟੀਰੀਅਲਸ ਨੇ, ਜਿਨ੍ਹਾਂ ਨੂੰ ਉਹਦੇ ਵਿੱਚੋਂ ਜਿਹੜਾ ਹੈਗਾ ਛਾਂਟ ਕੇ ਵੱਖਰੇ ਕਰ ਲੈਣਾ, ਮਿੱਟੀ ਨੂੰ ਵੱਖਰਾ ਕਰ ਲੈਣਾ, ਛੋਟਾ ਵੱਟਾ, ਵੱਡਾ ਵੱਟਾ, ਕੋਈ ਲੋਹਾ ਹੈ ਉਹ ਵੱਖਰਾ ਕਰ ਲੈਣਾ, ਔਰ ਉਹਦੇ ਵਿੱਚੋਂ ਕੋਈ ਫੂਡ ਮਟੀਰੀਅਲਸ ਨੇ ਉਹ ਵੱਖਰੇ ਕਰ ਲੈਣੇ, ਕੋਈ ਕੱਪੜੇ ਦੀਆਂ, ਕੋਈ ਮਾੜਾ ਲੀਰਾਂ ਨੇ, ਕੋਈ ਇਸ ਤਰ੍ਹਾਂ ਦਾ, ਬਾਕੀ ਪਲਾਸਟਿਕ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਵੱਖਰਿਆਂ ਕਰਕੇ, ਜਿਵੇਂ ਕੋਈ ਇੱਟ, ਵੱਟਾ, ਰੇਤ ਹੈ, ਮਿੱਟੀ ਹੈ, ਉਹ ਤਾਂ ਹਾਈਵੇ ਦੀਆਂ ਜਿਹੜੀਆਂ ਰੋਡਸ ਬਣਦੀਆਂ ਉਹਦੇ ਥੱਲੇ ਜਿਹੜੀ ਹੈਗੀ ਉਹ ਪੈ ਜਾਂਦਾ ਮਲਬਾ, ਜਿਵੇਂ ਪਾਈਦਾ ਉਹ ਪੈ ਜਾਂਦਾ। ਸੋ ਜਿਹੜਾ ਉਹ 50% ਦੇ ਕਰੀਬ, ਉਹ 60% ਦੇ ਕਰੀਬ ਉਹ ਹੋ ਜਾਂਦਾ। ਜਿਹੜੀ ਫੂਡ ਮਟੀਰੀਅਲ ਇਹੋ ਜਿਹੀਆਂ ਚੀਜ਼ਾਂ ਨੇ, ਉਹਦੀ ਖਾਦ ਬਣ ਜਾਂਦੀ, ਉਹ ਖਾਦ ਬਣ ਜਾਏਗੀ ਉੱਥੇ। ਜਿਹੜਾ ਉਹਦੇ ਚੋਂ ਪਲਾਸਟਿਕ ਨਿਕਲੇਗਾ, ਪਲਾਸਟਿਕ ਜਿਹੜਾ ਹੈਗਾ ਵੱਡੇ ਥਰਮਲ ਪਲਾਂਟ ਹੈ ਜਾਂ ਸੀਮੈਂਟ ਮਿੱਲਾਂ ਨੇ, ਜਿਹਨੂੰ NGT approved ਕੀਤਾ ਹੋਇਆ ਕਿ ਪਾਰਟੀਕੂਲਰ ਉਹ ਚੀਜ਼ ਪਲਾਸਟਿਕ ਨੂੰ ਬਾਲਣ ਲਈ, ਜਿਹਦੇ ਨਾਲ ਪੋਲਿਊਸ਼ਨ ਨਹੀਂ ਹੋਏ, ਉਹ ਬਹੁਤ ਵੱਡੀਆਂ ਮਿੱਲਾਂ 'ਚ ਹੀ ਅਜੇ ਤੱਕ। ਸੋ ਉਹ ਉਹਨਾਂ ਨੂੰ ਮੁਹੱਈਆ ਕਰ ਦਿੱਤਾ ਜਾਏਗਾ ਤਾਂ ਕਿ ਉਹਦੇ ਤੋਂ ਫਿਊਲ ਉਹ ਯੂਜ਼ ਕਰ ਸਕਣ। ਸੋ ਇਹਨੂੰ ਬਿਲਕੁਲ ਖਤਮ ਕਰਨਾ, ਇਹ ਨਹੀਂ ਹੈਗਾ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰਾਂਸਫਰ ਕਰਨਾ। 3-4 ਮਹੀਨੇ ਦੇ ਵਿੱਚ ਵਿੱਚ ਜਿਵੇਂ ਹੀ ਇਹ ਜਗ੍ਹਾ ਖਾਲੀ ਹੋ ਜਾਏਗੀ, ਤਿਵੇਂ ਹੀ ਅਸੀਂ ਨਵਾਂ ਇੱਕ ਟੈਂਡਰ ਹੋਰ ਵੀ ਜਿਹੜਾ ਆਪਾਂ ਮਸ਼ੀਨਰੀ ਜਿਹੜੀ ਹੈ ਝਬਾਲ ਰੋਡ 'ਤੇ ਜਿਹੜਾ ਹੈਗਾ ਉੱਥੇ ਵੀ ਲਗਾ ਦਿਆਂਗੇ। ਉਹ ਬਹੁਤ ਥੋੜ੍ਹਾ ਜਿਹਾ ਹੈਗਾ। ਇੱਥੇ ਜਿਵੇਂ 15-16 ਲੱਖ ਟਨ ਹੈ, ਉੱਥੇ 50-60 ਹਜ਼ਾਰ ਟਨ ਹੀ ਹੈ। ਸੋ ਇਹ ਆਪਣਾ ਇੱਕ ਧਈਆ ਹੈ ਕਿ ਸਾਰੇ ਅੰਮ੍ਰਿਤਸਰ 'ਚੋਂ ਆਲੇ ਦੁਆਲੇ 'ਚੋਂ ਕਿਤੇ ਵੀ ਕੂੜਾ ਨਜ਼ਰ ਨਹੀਂ ਆਉਣ ਦੇਣਾ, ਰਹਿਣ ਨਹੀਂ ਦੇਣਾ। ਉਹ ਉੱਥੇ 20 ਏਕੜ ਸਾਡੀ ਕਾਰਪੋਰੇਸ਼ਨ ਦੀ ਜਗ੍ਹਾ, ਉਸ 20 ਏਕੜ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵਧੀਆ ਪਾਰਕ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਨਜ਼ਰ ਆਏ ਜਿੱਥੇ ਕੂੜੇ ਦੇ ਪਹਾੜ ਸਨ, ਉੱਥੇ ਗਰੀਨਰੀ ਦੇ ਨਾਲ ਜਿਹੜੀ ਹੈ ਹਵਾ ਸ਼ੁੱਧ ਹੋ ਗਈ ਆ। ਜਿੰਨਾ ਉਹਨਾਂ ਸਫਰ ਕੀਤਾ ਉਸ ਇਲਾਕੇ ਵਾਲਿਆਂ ਨੇ, ਓਨਾ ਹੀ ਉਸ ਇਲਾਕੇ ਨੂੰ ਸੁੱਖ ਦੇਣਾ। ਉਹਦੇ ਨਾਲ ਸਾਡੀਆਂ ਤਿੰਨ ਚਾਰ ਕੌਂਸਟੀਚੁਐਂਸੀਆਂ ਲੱਗਦੀਆਂ। ਸਾਊਥ ਕੌਂਸਟੀਚੁਐਂਸੀ ਉਹਦੇ ਨਾਲ ਲੱਗਦੀ ਹੈ, ਸੈਂਟਰਲ ਕੌਂਸਟੀਚੁਐਂਸੀ ਲੱਗਦੀ ਹੈ, ਈਸਟ ਕੌਂਸਟੀਚੁਐਂਸੀ ਤੱਕ ਉਹਦੀ ਮਾਰ ਜਾਂਦੀ ਹੈ। ਸੋ ਉਸ ਨੂੰ ਬਿਲਕੁਲ ਸਵੱਛ ਬਣਾਉਣਾ। ਦੂਸਰਾ ਜਿਹੜਾ ਸੀ ਸਭ ਤੋਂ ਵੱਡਾ ਮੁੱਦਾ ਸੀਗਾ 2016 ਤੋਂ।
ਜਿਹੜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਵਰਦਾ ਕੰਪਨੀ ਕੂੜੇ ਨੂੰ ਲਿਫਟਿੰਗ ਐਂਡ ਟਰਾਂਸਪੋਰਟ ਦਾ ਉਹਨੂੰ ਦਿੱਤਾ ਸੀਗਾ, ਡਿਸਪੋਜ਼ ਦਾ, ਉਹਨੇ 2016 ਤੋਂ ਹੀ ਦੇਖਿਆ ਕਿ ਉਹਨੇ ਪਹਿਲਾਂ 200, 225 ਵਹੀਕਲ ਪਾਇਆ ਸੀਗਾ, ਜਦੋਂ ਕਿ ਜ਼ਿਆਦਾ ਪਾਉਣਾ ਸੀ। ਲੇਕਿਨ ਜਿਵੇਂ ਜਿਵੇਂ ਉਹਦੇ ਖਰਾਬ ਹੁੰਦੇ ਗਏ, ਕੋਈ ਉਹਨੇ ਕੋਈ ਰਿਪੇਅਰ ਨਹੀਂ ਕਰਾਈ। ਉਹ 2016 'ਚ 25 ਸਾਲ ਦਾ ਉਸ ਟਾਈਮ ਦੀ ਅਕਾਲੀ ਬੀਜੇਪੀ ਸਰਕਾਰ ਨੇ ਐਗਰੀਮੈਂਟ ਕਰ ਲਿਆ ਔਰ ਇਹ ਇਹੋ ਜਿਹੀਆਂ ਕੰਡੀਸ਼ਨਾਂ 'ਤੇ ਕੀਤਾ ਕਿ ਉਹ ਕੰਮ ਕਰਨ ਨਾ ਕਰਨ, ਕਾਰਪੋਰੇਸ਼ਨ ਦੀ ਮਜਬੂਰੀ ਸੀ ਉਹਨਾਂ ਨੂੰ ਪੇਮੈਂਟ ਕਰਨੀ। ਸੋ ਇੱਕ ਤਾਂ ਉਹ ਗੱਡੀਆਂ ਬੰਦ ਕਰਦੇ ਰਹੇ ਔਰ ਪਿਛਲੇ ਤੁਸੀਂ 9 ਸਾਲਾਂ ਦੀਆਂ ਤੁਸੀਂ ਨਿਊਜ਼ ਪੇਪਰ ਖਬਰਾਂ ਕਢਵਾ ਲਓ ਪਿਛਲੇ ਸਾਲਾਂ ਦੀਆਂ, ਕਿੰਨੇ ਸ਼ਹਿਰ ਦੇ ਵਿੱਚ ਸਾਡੇ ਅੰਮ੍ਰਿਤਸਰ 'ਚ ਤਰਾਹੀ ਤਰਾਹੀ ਹੁੰਦੀ ਰਹੀ ਕੂੜੇ ਤੋਂ। ਔਰ ਅਸੀਂ ਇਹ ਸੋਲਿਡ ਜਿਹੜਾ ਸਟੈਪ ਚੁੱਕਣ ਦੀ ਖਾਤਰ ਇਸ ਕੰਪਨੀ ਨੂੰ ਖਤਮ ਕਰਨ ਦਾ ਅਸੀਂ ਤਹੱਈਆ ਕਰ ਲਿਆ ਸੀ, ਇਹ ਕੰਪਨੀ ਨੂੰ ਕੱਢਣਾ ਬਾਹਰ, ਇਸ ਤੋਂ ਖਹਿੜਾ ਛਡਾਉਣਾ ਔਰ ਨਵੀਂ ਕੰਪਨੀ ਨੂੰ ਲਿਆਉਣਾ। ਪੁਰਾਣੀ ਕੰਪਨੀ ਨੂੰ ਕੱਢਣ ਲਈ ਔਰ ਨਵੀਂ ਕੰਪਨੀ ਲਿਆਉਣ ਲਈ ਵਿੱਚ 2, 3, 4 ਮਹੀਨੇ ਦਾ ਵਕਫਾ ਪੈ ਜਾਂਦਾ ਹੈ, ਜਿਹਦੇ ਵਿੱਚ ਕੋਈ ਟੈਂਡਰਿੰਗ ਪ੍ਰੋਸੈਸ ਹੈਗਾ, ਅਲੋਟਮੈਂਟ ਹੈਗਾ, ਫਿਰ ਅਲੋਟਮੈਂਟ ਤੋਂ ਬਾਅਦ ਉਸ ਅਲੋਟਮੈਂਟ ਦੇ ਆਧਾਰ 'ਤੇ ਅਗਲੇ ਨੇ ਜਿਹੜਾ ਵੈਂਡਰਸ ਆਏਗਾ, ਉਹਨੇ ਆਪਣੀਆਂ ਗੱਡੀਆਂ ਲੈਣੀਆਂ, ਚੈਸੀਜ਼ ਲੈਣੀ, ਉਹਦੀਆਂ ਬੋਡੀਆਂ ਬਣਵਾਉਣੀਆਂ ਨੇ, ਸੋ ਟਾਈਮ ਜ਼ਰੂਰ ਲੱਗਦਾ। ਔਰ ਜਿਹੜੀ ਪੁਰਾਣੀ ਕੰਪਨੀ ਸੀ ਉਹਨੂੰ ਬਿਲਕੁਲ ਅਸੀਂ ਜਿਹੜਾ ਹੈਗਾ ਸੀ ਖਤਮ ਕਰ ਦਿੱਤਾ ਸੀਗਾ ਉਹ, ਬਟ ਉਹਦੇ ਨਾਲ ਐਗਰੀਮੈਂਟ ਸੀ ਕਿ 24 ਅਕਤੂਬਰ ਨੂੰ ਉਹ ਆਪਣਾ ਕੰਮ ਬੰਦ ਕਰੇਗੀ, ਪਰ ਉਹਨੇ 8 ਸਤੰਬਰ ਨੂੰ ਹੀ ਆਪਣਾ ਕੰਮ ਬੰਦ ਕਰਤਾ, ਜਿੱਥੇ ਕਰਕੇ ਯਕਦਮ ਸਾਨੂੰ ਦਿੱਕਤ ਤੇ ਆਈ। ਪਰ ਅਸੀਂ ਆਪਣੀ ਕਾਰਪੋਰੇਸ਼ਨ ਦੀ ਸਾਰੀ ਮਸ਼ੀਨਰੀ, ਭਾਵੇਂ ਸਾਡੀ ਸਿਵਲ ਦੀ ਸੀ, ONM ਦੀ ਸੀਗੀ, ਹੈਲਥ ਦੀ ਸੀ, ਸਾਰੀ ਮਸ਼ੀਨਰੀ ਜਿਹੜੀ ਅਸੀਂ ਕੂੜੇ ਦੀ ਲਿਫਟਿੰਗ ਲਈ ਝੋਂਕ ਦਿੱਤੀ, ਕਿਉਂਕਿ ਉਹਨੂੰ ਪੁਰਾਣੀ ਕੰਪਨੀ ਨੂੰ ਪਤਾ ਸੀ ਫੈਸਟੀਵਲ ਡੇਜ਼ ਨੇ ਤੇ ਇਹ ਸਾਡੇ ਨਾਲ ਤੋੜਨਗੇ, ਮੁਆਹਿਦਾ ਤੋੜਨਗੇ ਨਹੀਂ, ਮਜਬੂਰ ਹੋ ਕੇ ਸਾਡੇ ਨਾਲ ਕੰਟੀਨਿਊ ਕਰਨਗੇ। ਪਰ ਅਸੀਂ ਉਹਦੇ ਕੋਲ ਝੁਕੇ ਨਹੀਂ। ਅਸੀਂ ਆਪਣੀਆਂ ਗੱਡੀਆਂ ਚਲਾ ਕੇ ਜਿੰਨੇ ਵੀ ਜਿਸ ਤਰ੍ਹਾਂ ਵੀ ਹੋ ਸਕਦਾ ਸੀ, ਸ਼ਹਿਰ ਦੇ ਵਿੱਚ ਦਿੱਕਤ ਆਈ ਥੋੜ੍ਹੀ ਬਹੁਤੀ, ਪਰ ਅਸੀਂ 80%, 90% ਅਸੀਂ ਆਪਣਾ ਕੰਮ ਜਿਹੜਾ ਪ੍ਰੋਪਰ ਕੀਤਾ ਔਰ ਹੁਣ ਅਸੀਂ ਕਾਫੀ ਕੰਟਰੋਲ ਕਰ ਲਿਆ। ਔਰ ਆਉਣ ਵਾਲੇ 10-15 ਦਿਨਾਂ ਦੇ ਵਿੱਚ ਸਾਡੇ ਕੋਲ ਕੰਪਨੀ ਨਵੀਂ ਨੇ ਕਿਹਾ ਕਿ ਮੈਂ 100 ਗੱਡੀ ਦੇ ਕਰੀਬ ਜਿਹੜੀ ਇਸ ਮਹੀਨੇ ਦੇ ਵਿੱਚ ਵਿੱਚ ਆ ਜਾਏਗੀ ਨਵੀਂ, ਔਰ ਹਰ ਮਹੀਨੇ 100-100 ਗੱਡੀ ਕਰਕੇ 300, 400 ਗੱਡੀ ਜਿਹੜੀ ਹੈ ਦਸੰਬਰ ਤੱਕ ਜਿਹੜੀ ਸਾਡੇ ਕੋਲ ਹੋ ਜਾਏਗੀ, ਕੰਪਲੀਟ ਹੋ ਜਾਏਗੀ। ਸੋ ਅਸੀਂ ਸ਼ਹਿਰ ਦੇ ਵਿੱਚ ਇੱਕ ਤਿਨਕਾ ਮਾਤਰ ਕੂੜਾ ਨਹੀਂ ਰਹਿਣ ਦੇਣਾ, ਕਿਉਂਕਿ ਪਰਮਾਨੈਂਟ ਸੋਲਵ ਕਰਨ ਲਈ, ਪਰਮਾਨੈਂਟ ਸ਼ਹਿਰ ਦਾ ਹੱਲ ਕਰਨ ਲਈ ਸਾਨੂੰ ਜ਼ਰੂਰੀ ਸੀਗਾ ਕਿ ਪੁਰਾਣੀ ਕੰਪਨੀ ਨੂੰ ਜਿਹੜਾ ਅਲਵਿਦਾ ਕਹਿ ਕੇ ਨਵੀਂ ਕਿਸੇ ਕੰਪਨੀ ਨੂੰ ਟੈਂਡਰ ਦੇ ਕੇ ਉਹਦੇ ਕੋਲ ਪ੍ਰੋਪਰ ਕੰਮ ਕਰਾਇਆ ਜਾਏ, ਪ੍ਰੋਪਰ ਐਗਰੀਮੈਂਟ ਕੀਤਾ ਜਾਏ, ਪ੍ਰੋਪਰ ਸਿਸਟਮੈਟਿਕਲੀ ਕੰਮ ਕਰੇ। ਸਿਸਟਮੈਟਿਕਲ ਕਹਿਣ ਤੋਂ ਭਾਵ ਹੈ ਕਿ ਜਿਹੜੀਆਂ ਹੁਣ ਨਵੀਆਂ ਗੱਡੀਆਂ ਆਉਣਗੀਆਂ, ਉਹਨਾਂ ਉੱਤੇ ਬਕਾਇਦਾ ਸਾਡਾ GPS system ਲੱਗਾ ਹੋਏਗਾ, ਜਿਹਦੀ ਮੋਨੀਟਰਿੰਗ ਸਾਡੇ ਕੋਲ ਮਿਊਨਸੀਪਲ ਕਾਰਪੋਰੇਸ਼ਨ ਦੇ ਵਿੱਚ ਹੋਏਗੀ। ਸਾਨੂੰ ਹਰ ਟਾਈਮ ਦਾ ਪਤਾ ਹੋਏਗਾ, ਮੋਨੀਟਰਿੰਗ ਹੋਏਗੀ ਕਿਹੜੀ ਗੱਡੀ ਕਿੱਥੇ ਜਾ ਰਹੀ, ਕਿੰਨੇ ਵਜੇ ਜਾ ਰਹੀ ਹੈ, ਔਰ ਘਰ ਘਰ, door to door, bell to bell ਜਿਹੜਾ ਕੂੜਾ ਜਿਹੜਾ ਲਿਫਟ ਹੋਏਗਾ।
ਜਦੋਂ ਅਸੀਂ ਇਸ ਚੀਜ਼ 'ਚ ਕਾਮਯਾਬ ਹੋ ਜਾਂਦੇ ਹਾਂ, ਫਿਰ ਅਸੀਂ ਵੇਖੋ, ਸਾਡੇ ਸ਼ਹਿਰ ਵਾਸੀ ਬੜੇ ਸਿਆਣੇ ਨੇ, ਇੰਟੈਲੈਕਚੁਅਲ ਲੋਕ ਨੇ, ਇਸ ਧਾਰਮਿਕ ਨਗਰੀ ਦੇ ਵਾਸੀ ਨੇ, ਪਵਿੱਤਰ ਨਗਰੀ ਦੇ ਵਾਸੀ ਨੇ। ਮੈਨੂੰ 101% ਉਮੀਦ ਹੈ ਕਿ ਜੇ ਅਸੀਂ ਆਪਣੀ ਸਾਈਡ ਠੀਕ ਕਰ ਲਵਾਂਗੇ, ਆਪਣਾ ਇਨਫਰਾਸਟ੍ਰਕਚਰ ਮੁਹੱਈਆ ਕਰ ਦਿਆਂਗੇ, ਇਹ ਅੰਮ੍ਰਿਤਸਰ ਦੇ ਲੋਕ ਸਾਡਾ ਸਾਥ ਦੇਣਗੇ ਔਰ ਇਹ ਅੰਮ੍ਰਿਤਸਰ ਨੂੰ ਬਿਹਤਰ, ਖੂਬਸੂਰਤ ਔਰ ਵਧੀਆ ਬਣਾਵਾਂਗੇ। ਲੋਕਾਂ ਦੇ ਸਹਿਯੋਗ ਨਾਲ ਇਹ ਸ਼ਹਿਰ ਸਾਡਾ ਸਭ ਤੋਂ ਖੂਬਸੂਰਤ ਹੋਏਗਾ। ਇਹ ਸਾਡਾ ਪ੍ਰਣ ਹੈ, ਸਾਨੂੰ ਉਮੀਦ ਹੈ, ਸਾਡਾ ਯਕੀਨ ਹੈ। ਸੋ ਕੂੜੇ ਦੀ ਲਿਫਟਿੰਗ ਦਾ ਕੰਮ ਅਸੀਂ ਤਕਰੀਬਨ ਕਰ ਦਿੱਤਾ ਦਾ, ਜਿਹੜਾ ਆਉਣ ਵਾਲੇ ਮਹੀਨੇ ਡੇਢ ਮਹੀਨੇ 'ਚ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਸੋ ਇਹ ਚੀਜ਼ਾਂ ਅਸੀਂ ਕਰ ਰਹੇ ਹਾਂ।
ਸਰ, ਕਹਿੰਦੇ ਨੇ ਨਾ ਕਿ ਜਦੋਂ ਕੋਈ ਵੱਡਾ ਬਦਲਾਅ, ਸਮਿਆਂ ਤੋਂ ਕੋਈ ਚੱਲਿਆ ਆ ਰਿਹਾ, ਕੋਈ ਬਦਲਾਅ ਲਿਆਉਣਾ ਹੋਵੇ ਤਾਂ ਸਮਾਂ ਜ਼ਰੂਰ ਲੱਗਦਾ ਹੈ, ਤੇ ਉਹੀ ਤੁਸੀਂ ਗੱਲ ਕੀਤੀ ਕਿ ਸਮਾਂ ਜ਼ਰੂਰ ਲੱਗਾ, ਲੇਕਿਨ ਬਦਲਾਅ ਜਿਹੜੇ ਚੇਂਜਸ ਨੇ ਉਹ ਜ਼ਰੂਰ ਹੋਣਗੇ। ਸਰ, ਲਾਸਟ ਕੁਐਸਚਨ ਕਿ ਦੀਵਾਲੀ ਤੋਂ ਬਾਅਦ ਸਰ ਪੋਲਿਊਸ਼ਨ ਦੀ ਸਮੱਸਿਆ ਬਹੁਤ ਆ ਜਾਂਦੀ ਹੈ, ਤੇ ਇੱਕ ਤੇ ਤੁਸੀਂ ਦੀਵਾਲੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਦੂਸਰਾ ਪੋਲਿਊਸ਼ਨ ਤੋਂ ਰਾਹਤ ਕਰਨ ਲਈ ਕੀ ਕੀਤਾ ਜਾਏ?
ਦੇਖੋ, ਇਹ ਸਾਡਾ ਸ਼ਹਿਰ ਦਾ ਨਾਂ ਹੈ ਅੰਮ੍ਰਿਤਸਰ, ਅੰਮ੍ਰਿਤ ਦਾ ਸਰੋਵਰ। ਅੰਮ੍ਰਿਤ ਕੀ ਹੈ ਕਿ ਸਾਰੀਆਂ ਚੀਜ਼ਾਂ ਤੋਂ ਬਹੁਤ ਵਧੀਆ, ਸ਼ਹਿਰ ਦਾ ਵਾਯੂਮੰਡਲ ਵਧੀਆ ਹੋਏ, ਵਾਤਾਵਰਨ ਵਧੀਆ ਹੋਏ, ਸਾਫ਼ ਸਫਾਈ ਹੋਏ, ਸ਼ੁੱਧ ਤੇ ਪਵਿੱਤਰਤਾ ਉਸ ਚੀਜ਼ ਨੂੰ ਕਿਹਾ ਜਾ ਸਕਦਾ। ਅਸੀਂ ਘਰ ਦੇ ਵਿੱਚ ਆਪਣੀ ਰਸੋਈ ਨੂੰ ਪਵਿੱਤਰ ਉਦੋਂ ਹੀ ਕਹਿੰਦੇ ਹਾਂ ਕਿ ਜਦੋਂ ਬਿਲਕੁਲ ਸਾਫ਼ ਸਫਾਈ ਉਹ ਰੱਖਦੇ ਹਾਂ ਨਾ। ਪੁਰਾਣੇ ਸਾਡੀ ਜਿਹੜੀ ਸਾਡੀ ਸੰਸਕ੍ਰਿਤੀ ਹੈ, ਪੁਰਾਣੇ ਬਜ਼ੁਰਗ ਸਨ ਜਦੋਂ ਇਹ ਟਾਈਲਾਂ ਦਾ ਫਰਸ਼ ਦੂਜੇ ਤੇ ਗੋਹੇ ਦਾ ਪੋਚਾ ਲਾ ਕੇ ਇਹਨੂੰ ਪਵਿੱਤਰ ਕੀਤਾ ਜਾਂਦਾ ਸੀਗਾ। ਸੋ ਪਵਿੱਤਰ ਅੰਮ੍ਰਿਤਸਰ, ਪਵਿੱਤਰ ਸ਼ਹਿਰ ਤਾਂ ਹੀ ਹੈ ਜੇ ਲੋਕ ਸਾਥ ਦੇਣਗੇ, ਕਾਰਪੋਰੇਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਔਰ ਅਸੀਂ ਸਮਝਦੇ ਹਾਂ। ਆਪਣੇ ਵੱਲੋਂ ਅਸੀਂ ਜੋ ਵੀ ਸ਼ਹਿਰ ਦੇ ਕੰਮ ਨੇ, ਡਿਵੈਲਪਮੈਂਟ ਦੇ ਕੰਮ ਕਰ ਰਹੇ ਹਾਂ ਔਰ ਕਰਾਂਗੇ। ਜਿਹੜੀ ਤੁਸੀਂ ਦੀਵਾਲੀ 'ਤੇ ਗੱਲ ਕੀਤੀ ਪੋਲਿਊਸ਼ਨ ਦੀ, ਚਲੋ ਮੇਰੀ ਇੱਕ ਰਿਕੁਐਸਟ ਹੈ, ਮੇਰੀ ਅਪੀਲ ਹੈ ਕਿ ਲੋਕਾਂ ਨੂੰ ਪੋਲਿਊਸ਼ਨ ਰਹਿਤ ਜਿਹੜੀ ਦੀਵਾਲੀ ਮਨਾਈ ਜਾਏ। ਪਰ ਗੱਲ ਇਹ ਹੈ ਕਿ ਸਾਡੀ ਸਦੀਆਂ ਤੋਂ ਇੱਕ ਪਰੰਪਰਾ ਬਣੀ ਹੈ, ਸਾਡੀ ਸੰਸਕ੍ਰਿਤੀ ਹੈ, ਉਸ ਦੇ ਮੁਤਾਬਕ ਲੋਕ ਜਿਹੜੇ ਨੇ, ਕਿਉਂਕਿ ਦੀਵਾਲੀ ਦਾ ਤਿਉਹਾਰ ਜਿੱਥੇ ਸ਼੍ਰੀ ਭਗਵਾਨ ਰਾਮਚੰਦਰ ਜੀ ਨਾਲ ਜੁੜਿਆ, ਉੱਥੇ ਸਾਡੇ ਗਵਾਲੀਅਰ ਤੋਂ ਜਦੋਂ ਗੁਰੂ ਸਾਹਿਬ ਨੇ ਜਦੋਂ 40 ਰਾਜਿਆਂ ਨੂੰ ਉੱਥੋਂ ਜੇਲ੍ਹ 'ਚੋਂ ਛੁਡਵਾ ਕੇ ਜਦੋਂ ਆਏ, ਉਦੋਂ ਵੀ ਮਨਾਇਆ। ਮਤਲਬ ਕਈ ਪੱਖਾਂ ਤੋਂ ਜਿਹੜੀ ਹੈ ਦੀਵਾਲੀ ਇੱਕ ਖੁਸ਼ੀ ਦਾ ਤਿਉਹਾਰ ਹੈ। ਦੀਵਾਲੀ ਸਭ ਤੋਂ ਵੱਡਾ ਹਿੰਦੁਸਤਾਨ ਦਾ ਖੁਸ਼ੀ ਦਾ ਤਿਉਹਾਰ ਹੈ। ਸੋ ਇੱਕ ਪਰੰਪਰਿਕ ਸੰਸਕ੍ਰਿਤੀ ਦੇ ਤੌਰ 'ਤੇ ਲੋਕੀ ਜਿਹੜੇ ਨੇ ਇਹਨਾਂ ਚੀਜ਼ਾਂ ਨਾਲ ਜੁੜੇ ਨੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਵੀ ਅਪੀਲ ਕਰਦਾ ਕਿ ਆਪਣੇ ਸ਼ਹਿਰ ਵਾਸੀਆਂ ਨੂੰ ਜਿੰਨਾ ਹੋ ਸਕੇ ਪੋਲਿਊਸ਼ਨ ਫਰੀ ਜਿਹੜੀ ਦੀਵਾਲੀ ਮਨਾਈ ਜਾਏ। ਬਾਕੀ ਮੈਂ ਇਹਦੇ ਦੀਵਾਲੀ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਭਰੋਸਾ ਵੀ ਦਿੰਦਾ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਆਪਣਾ ਅੰਮ੍ਰਿਤਸਰ ਸ਼ਹਿਰ ਨੂੰ ਸਭ ਤੋਂ ਖੂਬਸੂਰਤ ਸ਼ਹਿਰ ਬਣਾਵਾਂਗੇ। ਇਹ ਬਿਲਕੁਲ ਡੈਫੀਨੇਟਲੀ, ਜਿਹਦੇ ਨਾਲ ਅਸੀਂ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਵੀ ਜਿਹੜੀਆਂ ਹੈਗੀਆਂ ਨੇ ਬਹੁਤ ਖੂਬਸੂਰਤ ਸੜਕਾਂ ਬਣਾ ਰਹੇ ਹਾਂ, ਉਹਦਾ ਵੀ ਮੂਰਤ ਕਰ ਰਹੇ ਹਾਂ। ਸ਼ਹਿਰ ਦੇ ਵਿੱਚ ਨਵੀਆਂ ਸੜਕਾਂ ਬਣ ਰਹੀਆਂ ਨੇ, ਸ਼ਹਿਰ ਦੇ ਗੇਟ ਅਸੀਂ ਸੁੰਦਰ ਕਰ ਰਹੇ ਹਾਂ। ਸ਼ਹਿਰ ਦਾ ਜਿਹੜਾ ਸਾਡਾ ਦਿਲ ਕਿਹਾ ਜਾਣ ਵਾਲਾ ਕੰਪਨੀ ਬਾਗ, ਰਾਮਬਾਗ ਗਾਰਡਨ, ਉਹਦੇ ਲਈ ਪ੍ਰਪੋਜ਼ਲ ਬਣ ਰਹੀ ਹੈ, ਉਹਦੇ ਲਈ ਬਹੁਤ ਵੱਡੇ ਪੱਧਰ 'ਤੇ ਕੰਮ ਕਰਾਂਗੇ, ਬਹੁਤ ਖੂਬਸੂਰਤ ਬਣਾਵਾਂਗੇ ਉਹਨੂੰ। ਸ੍ਰੀ ਦੁਰਗਿਆਣਾ ਤੀਰਥ ਨੂੰ ਜਾਣ ਵਾਲੀਆਂ ਸੜਕਾਂ ਜਿਹੜੀਆਂ ਹੈਗੀਆਂ ਵਧੀਆ ਬਣਾਵਾਂਗੇ। ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ, ਸਾਡੇ ਕੋਲ ਜਲਿਆਂਵਾਲਾ ਬਾਗ ਏ, ਸੋ ਐਨਕਰੋਚਮੈਂਟ ਨੂੰ ਖਤਮ ਕਰਾਂਗੇ। ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਨੂੰ ਖਤਮ ਕਰਨਾ। ਸ਼ਹਿਰ ਦੇ ਵਿੱਚ ਸਾਫ਼ ਸਫਾਈ ਲਈ ਅਸੀਂ 18 ਕਰੋੜ ਦੇ ਟੈਂਡਰ ਵੀ ਲਗਾਏ ਹੈ, ਜਿਹਦੇ ਵਿੱਚ ਮਕੈਨੀਕਲ ਸਵੀਪਿੰਗ ਵੀ ਹੋਣੀ ਹੈ, ਮੈਨੂਅਲ ਸਵੀਪਿੰਗ ਵੀ ਹੋਣੀ ਹੈ ਔਰ ਆਉਣ ਵਾਲੇ ਟਾਈਮ 'ਤੇ ਅਸੀਂ ਸਵੀਪਿੰਗ ਵਾਲੇ ਜਿਹੜੇ ਬੰਦੇ ਵੀ ਵਧਾਵਾਂਗੇ। ਸ਼ਹਿਰ ਦੀ ਸਾਫ਼ ਸਫਾਈ ਲਈ ਮਸ਼ੀਨਰੀ ਵੀ ਵਧਾਈ ਹੈ। ਸੋ ਇੱਕ ਜਿੱਥੇ ਗੰਦੇ ਪਾਣੀ ਦਾ ਵੀ ਸ਼ਹਿਰ ਦੇ ਵਿੱਚ ਹੈ, ਉਸ ਗੰਦੇ ਪਾਣੀ ਦੀ ਨਿਜਾਤ ਲਈ ਅਸੀਂ 40 ਏਕੜ ਜਗ੍ਹਾ ਜਿਹੜੀ ਹੈ ਵੱਲੇ ਵਿਖੇ ਲੈ ਕੇ ਉਹਦੇ ਵਿੱਚ ਜਿਹੜਾ UBDC ਨਹਿਰ ਹੈ, ਉਹਦੇ ਤੋਂ ਅਪਰ ਬਾਰੀ ਦੁਆਬ ਨਹਿਰ ਤੋਂ ਪਾਣੀ ਲੈ ਕੇ ਉੱਥੇ 40 ਏਕੜ ਦੇ ਵਿੱਚ L&T ਨੂੰ ਕੰਪਨੀ ਨੂੰ ਠੇਕਾ ਦਿੱਤਾ, ਕੰਟਰੈਕਟ, ਜਿਹਦੇ ਨਾਲ ਤਕਰੀਬਨ ਸਾਰੇ ਸ਼ਹਿਰ 'ਚ ਤੁਸੀਂ ਵੇਖ ਰਹੇ ਹੋਵੇਗੇ ਪਾਈਪਾਂ ਪੈ ਰਹੀਆਂ ਪਾਣੀ ਦੀਆਂ ਔਰ ਸ਼ਹਿਰ ਦੇ ਵਿੱਚ 82 ਟੈਂਕ ਬਣ ਰਹੇ ਨੇ। ਉੱਥੋਂ ਅਸੀਂ ਸਾਡਾ ਜਿਹੜਾ ਟੈਂਡਰ ਹੈ ਉਹ ਦਸੰਬਰ 2026 ਤੱਕ ਹੈ ਕਿ ਅਸੀਂ ਉੱਥੋਂ ਤੱਕ ਪਾਣੀ ਪਹੁੰਚਾਉਣਾ ਔਰ ਸੈਕਿੰਡ ਫੇਜ਼ ਹੈ ਉੱਥੋਂ ਲੈ ਕੇ ਅਸੀਂ ਘਰ ਘਰ ਤੱਕ ਜਿਹੜਾ ਸਾਫ਼ ਸੁਥਰਾ ਪਾਣੀ ਪਹੁੰਚਾਉਣਾ। ਸੋ ਇਹ ਚਾਰ ਚੀਜ਼ਾਂ ਅਸੀਂ ਮੇਨ ਜਿਹੜੀਆਂ ਨੇ ਲਈਆਂ ਨੇ ਟਾਸਕ ਦੇ ਉੱਤੇ। ਡਿਵੈਲਪਮੈਂਟ ਕਰਨੀ, ਪ੍ਰੋਪਰ ਕਰਨੀ, ਸਾਰੇ ਸ਼ਹਿਰ ਦੀ ਕਰਨੀ, ਸਾਰੀਆਂ ਸੜਕਾਂ ਵਧੀਆ ਬਣਾਉਣੀਆਂ, ਲਾਈਟਿੰਗ ਖੂਬਸੂਰਤ ਕਰਨੀ ਹੈ, ਭੰਡਾਰੀ ਪੁਲ ਨੂੰ ਵੀ ਬਿਊਟੀਫਾਈ ਕਰ ਰਹੇ ਹਾਂ। ਸੋ ਤੁਸੀਂ ਦੇਖਿਆ ਹੋਏਗਾ ਗੋਲਡਨ ਗੇਟ ਵੀ ਜਿਹੜਾ ਹੈਗਾ ਉਹਨੂੰ ਬਿਲਕੁਲ ਪੇਂਟ ਕਰਵਾ ਕੇ, ਉਹਦੀ ਰਿਪੇਅਰ ਕਰਾ ਕੇ ਉਹਦੀ ਲਾਈਟਿੰਗ ਕਰਵਾ ਦਿੱਤੀ ਹੈ। ਅਲਫਾ ਮਾਲ ਤੋਂ ਲੈ ਕੇ ਭੰਡਾਰੀ ਪੁਲ ਤੱਕ ਜਿਹੜਾ ਐਲੀਵੇਟਰ ਰੋਡ ਜਾ ਰਹੀ ਸੀ, ਉਹਦੇ ਥੱਲੇ RGB ਲਾਈਟਾਂ ਜਿਹੜੀਆਂ ਚਲਵਾ ਦਿੱਤੀਆਂ ਨੇ। ਜਿਹੜਾ ਆਪਾਂ ਘਿਓ ਮੰਡੀ ਚੌਂਕ ਹੈ, ਘਿਓ ਮੰਡੀ ਤੋਂ ਤੰਦੂਰਾਂ ਵਾਲੇ ਚੌਂਕ ਤੋਂ ਜਿਹੜੀ ਸਿਟੀ ਸੈਂਟਰ ਤੋਂ ਜਿਹੜੀ ਐਲੀਵੇਟਰ ਰੋਡ ਜਾਂਦੀ ਹੈ ਸਾਰਾਗੜ੍ਹੀ ਪਾਰਕਿੰਗ, ਉਹਦੇ ਥੱਲੇ ਵੀ ਅਸੀਂ RGB ਨਵੀਆਂ ਰੰਗ ਬਰੰਗੀਆਂ ਲਾਈਟਾਂ ਲਗਾ ਰਹੇ ਹਾਂ। ਸੋ ਜਿੱਥੇ ਜਿੱਥੇ ਸਾਨੂੰ ਨਜ਼ਰ ਆਈ ਜਾਏਗਾ ਕੋਈ ਬਿਊਟੀਫਿਕੇਸ਼ਨ ਹੈ, ਕੋਈ ਕਰਨੀ ਹੈ, ਕੋਈ ਉਹਦੇ ਵੱਲੋਂ ਕਮੀ ਨਹੀਂ ਰਹੇਗੀ, ਕੋਈ ਸਾਫ਼ ਸਫਾਈ ਵੱਲੋਂ ਨਹੀਂ ਰਹੇਗੀ, ਕੋਈ ਕੂੜੇ ਵੱਲੋਂ ਨਹੀਂ ਰਹੇਗੀ, ਕੋਈ ਸੀਵਰੇਜ ਵੱਲੋਂ ਨਹੀਂ ਰਹੇਗੀ, ਕੋਈ ਪਾਣੀ ਵੱਲੋਂ ਨਹੀਂ ਰਹੇਗੀ। ਜਿਹੜੀਆਂ ਸਭ ਤੋਂ ਪਹਿਲਾਂ ਤੇ ਜਿਹੜੀਆਂ ਸਿਵਿਕ ਜ਼ਰੂਰਤਾਂ ਨੇ ਸਾਡੀਆਂ, ਸਭ ਤੋਂ ਜ਼ਿਆਦਾ ਧਿਆਨ ਸਾਡਾ ਉਹਦੇ ਵੱਲ ਹੈ। ਤੇ ਸੈਕੰਡਰੀ ਨਾਲ ਨਾਲ ਸ਼ਹਿਰ ਦੀ ਬਿਊਟੀਫਿਕੇਸ਼ਨ, ਲਾਈਟਨਿੰਗ, ਜਿੱਥੇ ਜਿੱਥੇ ਕੋਈ ਰਿਪੇਅਰ ਹੈ, ਜਿੱਥੇ ਕੋਈ ਨਵੀਂ ਸੜਕ ਬਣਾਉਣ ਵਾਲੀ ਹੈ, ਜਿਹੜੇ ਸ਼ਹਿਰ ਦੇ ਪਾਰਕ ਨੇ, ਜਿੱਥੇ ਜਿੱਥੇ ਜੋ ਜੋ ਜ਼ਰੂਰਤ ਹੈਗੀ ਉਹ ਬਿਲਕੁਲ ਸਾਰਾ ਆਲ ਓਵਰ ਹੀ ਅਸੀਂ ਲਿਆ, ਪਰ ਸਟੈਪ ਵਾਈਜ਼ ਕਰਾਂਗੇ। ਜੋ ਕੰਮ ਕਰਾਂਗੇ ਪਰਮਾਨੈਂਟ ਕਰਾਂਗੇ, ਕੰਮ ਲੋਕਾਂ ਨੂੰ ਨਜ਼ਰ ਆਏ। ਅਸੀਂ ਸਿਰਫ ਇਹ ਨਹੀਂ ਕਿ ਚਾਰ ਬੰਦੇ ਖਿਲਾਰ ਕੇ ਫੋਟੋ ਖਿਚਾ ਕੇ ਤੇ ਅਸੀਂ ਪਾਤੀ ਅਖਬਾਰ 'ਚ ਦੇਤੀ, ਵਾਹ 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 ਵਾਹ, ਕੋਈ ਮੈਨੂੰ ਜ਼ਰੂਰਤ ਨਹੀਂ।
ਜ਼ਰੂਰਤ ਜਦੋਂ ਕੋਈ ਕੰਮ ਕਰਾਂਗੇ, ਲੋਕਾਂ ਨੂੰ ਨਜ਼ਰ ਆਏਗਾ, ਲੋਕਾਂ ਆਪੇ ਵਾਹ ਵਾਹ ਕਰਨੀ ਹੈ। ਕੋਈ ਇਹ ਨਹੀਂ ਕਰਨਾ ਕਿ ਮੈਂ ਜਾ ਕੇ ਚਾਰ ਫੋਟੋਆਂ ਖਿਚਵਾਵਾਂ, ਇੱਧਰ ਖਵਾ ਕੇ ਅਖਬਾਰ 'ਚ ਦੇ ਦਿਆਂ, ਉੱਧਰੋਂ ਅਖਬਾਰ 'ਚ ਦੇ, ਉਹ ਮੈਂ ਇਸ ਚੀਜ਼ ਨੂੰ ਮੈਂ ਨਹੀਂ ਸਮਝਦਾ। ਮੈਂ ਉਹ ਸਮਝਦਾ ਕਿ ਜੋ ਪ੍ਰੈਕਟੀਕਲੀ ਇੰਪਲੀਮੈਂਟ ਕਰ ਲਈਏ। ਜੇ ਮੈਂ ਕੀਤਾ, ਜੇ ਮੈਂ ਕੂੜੇ ਦਾ ਕੰਮ ਜਿਹੜਾ ਮਸ਼ੀਨਰੀ ਜਦੋਂ ਤੱਕ ਚੱਲੀ ਨਹੀਂ, ਤੁਸੀਂ ਕਿਤੇ ਵੇਖ ਲਓ, ਮੈਂ ਕੋਈ ਫੋਟੋ ਨਹੀਂ ਪਾਈ, ਕਿਤੇ ਮੀਡੀਆ ਨੂੰ ਨਹੀਂ ਸੱਦਿਆ। ਜਿੱਦਣ ਕੰਮ ਸ਼ੁਰੂ ਕੀਤਾ, ਉੱਦਣ ਮੀਡੀਆ ਨੇ ਕਿਹਾ ਆ ਕੇ ਦੇਖੋ ਜੀ, ਪ੍ਰੈਕਟੀਕਲੀ, ਫਿਜ਼ੀਕਲੀ। ਔਰ ਅੱਜ ਵੀ ਤੁਸੀਂ ਜਾ ਕੇ ਦੇਖ ਰਹੇ ਹੋ, ਉੱਥੇ ਮਸ਼ੀਨਾਂ ਚੱਲ ਰਹੀਆਂ। ਜੇ ਮੈਂ ਗੱਡੀਆਂ ਮੰਗਵਾਉਣੀਆਂ ਸੀ, ਮੈਂ ਨਹੀਂ ਕਿਹਾ ਮੈਂ ਮੰਗਵਾ ਰਿਹਾ, ਆ ਰਹੀਆਂ ਨੇ, ਜਾ ਰਹੀਆਂ। ਜੇ ਗੱਡੀਆਂ ਮੇਰੇ ਕੋਲ ਪਹੁੰਚ ਚੁੱਕੀਆਂ ਨੇ ਤੇ ਕੱਲ੍ਹ ਮੈਂ ਉਹਨਾਂ ਨੂੰ ਝੰਡੀ ਦੇ ਕੇ ਰਵਾਨਾ ਕੀਤਾ ਤੇ ਮੈਂ ਕੱਲ੍ਹ ਮੀਡੀਆ ਦੇ ਵਿੱਚ ਆਇਆ ਵਾਂ। ਜੋ ਕੰਮ ਕਰਾਂਗੇ, ਸਥਾਈ ਪ੍ਰਬੰਧ ਕਰਕੇ ਕਰਾਂਗੇ। ਐਵੇਂ ਛੋਟੀਆਂ ਮੋਟੀਆਂ ਗੱਲਾਂ ਨਾਲ ਨਹੀਂ ਕਿ ਚਾਰ ਬੰਦੇ ਖਿਲਾਰ ਕੇ ਮੈਂ ਫੋਟੋ ਖਿਚਾ ਕੇ ਮੀਡੀਆ 'ਚ ਪਾ ਦਾਂ, ਵਾਹ ਵਾਹ ਵਾਹ, ਮੈਂ ਬਹੁਤ ਕੰਮ ਕਰ ਰਿਹਾ। ਇਹ ਕੰਮ ਬਿਲਕੁਲ ਨਹੀਂ ਕਰਨਾ। ਜੋ ਕਰਾਂਗੇ ਅੰਮ੍ਰਿਤਸਰ 'ਚ ਮੇਰੀ ਜ਼ਿੰਮੇਵਾਰੀ ਹੈ, ਮੇਰੀ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਹੈ। ਮੇਰੇ ਐਮਐਲਏ ਸਾਹਿਬਾਨ ਬੜੇ ਸੀਰੀਅਸ ਨੇ ਇਸ ਗੱਲ ਤੋਂ, ਉਹ ਜ਼ਿੰਮੇਵਾਰ ਨੇ। ਸਾਰੇ ਅਸੀਂ ਰਲ ਕੇ ਲੱਗੇ ਹਾਂ, ਸਾਡੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਸਾਡੇ ਸਾਰੇ ਐਮਐਲਏ ਸਾਹਿਬਾਨ ਬਹੁਤ ਸੀਰੀਅਸ ਨੇ ਇਹਦੇ 'ਤੇ। ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ, ਸਾਡੇ ਜਿਹੜੇ ਨੇ ਚੀਫ ਮਿਨਿਸਟਰ ਸਾਹਿਬ, ਸਾਡੇ ਮੰਤਰੀ ਸਾਹਿਬ, ਸਾਰੇ ਇਸ ਗੱਲ ਨੂੰ ਸੀਰੀਅਸ ਨੇ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ। ਰੰਗਲਾ ਪੰਜਾਬ ਤਾਂ ਹੀ ਬਣੇਗਾ, ਉਹਦੇ ਰੰਗਲੇ ਸ਼ਹਿਰ ਬਣਨਗੇ। ਅਸੀਂ ਆਪਣੀ ਜ਼ਿੰਮੇਵਾਰੀ ਚੁੱਕਾਂਗੇ ਕਿ ਅੰਮ੍ਰਿਤਸਰ ਸ਼ਹਿਰ ਨੂੰ ਰੰਗਲਾ ਬਣਾਵਾਂਗੇ, ਲੁਧਿਆਣੇ ਵਾਲੇ ਆਪਣੀ ਚੁੱਕਣਗੇ, ਜਲੰਧਰ ਵਾਲੇ ਆਪਣੀ ਚੁੱਕਣਗੇ, ਪਟਿਆਲੇ ਵਾਲੇ ਆਪਣੀ ਚੁੱਕਣਗੇ, ਤਾਂ ਹੀ ਰੰਗਲਾ ਸ਼ਹਿਰ ਬਣੇਗਾ। ਸਾਰੇ ਆਪਣੇ ਪੰਜਾਬ ਵਾਸੀ ਜ਼ਿੰਮੇਵਾਰੀਆਂ ਚੁੱਕਣਗੇ ਤੇ ਰੰਗਲਾ ਪੰਜਾਬ ਬਣਨ ਲਈ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਸੋ ਆਪਾਂ ਰੰਗਲਾ ਪੰਜਾਬ ਬਣਾਉਣਾ, ਰੰਗਲਾ ਸ਼ਹਿਰ ਅੰਮ੍ਰਿਤਸਰ ਬਣਾਉਣਾ ਔਰ ਪਬਲਿਕ ਦੇ ਸਹਿਯੋਗ ਨਾਲ ਬਣਾਉਣਾ ਔਰ ਬਣੇਗਾ, ਡੈਫੀਨੇਟਲੀ ਬਣੇਗਾ। ਕਦੀ ਐਸਾ ਹੋ ਹੀ ਨਹੀਂ ਸਕਦਾ ਕਿ ਜੇ ਅਸੀਂ ਨੀਅਤ ਸਾਡੀ ਚੰਗੀ ਹੋਏ, ਨੀਤੀ ਠੀਕ ਹੋਏ ਤੇ ਸਾਡਾ ਸ਼ਹਿਰ ਜਿਹੜਾ ਖੂਬਸੂਰਤ ਨਾ ਬਣੇ। ਅਸੀਂ ਆਉਣ ਵਾਲੇ ਸਵੱਛ ਭਾਰਤ ਦੇ ਸਰਵੇਖਣ ਦੇ ਵਿੱਚ ਜਿਹੜਾ ਅੰਮ੍ਰਿਤਸਰ ਸ਼ਹਿਰ ਪਹਿਲਾਂ 34 ਨੰਬਰ ਸੀ, ਇਸ ਸਾਲ ਜਿਹੜਾ ਅਸੀਂ 30ਵੇਂ ਨੰਬਰ 'ਤੇ ਲਿਆਂਦਾ ਔਰ ਆਉਣ ਵਾਲੇ ਸਾਲ ਪਹਿਲੇ 10 ਦੇ ਵਿੱਚੋਂ ਲਿਆਵਾਂਗੇ ਔਰ ਡੈਫੀਨੇਟਲੀ ਇਸ ਚੀਜ਼ ਦਾ ਅਸੀਂ ਕੰਮ ਕਰ ਰਹੇ ਹਾਂ।
Thank you so much sir, ਗੱਲਬਾਤ ਕਰਨ ਲਈ। ਸੋ ਬਿਲਕੁਲ ਇਹ ਸੀਗੇ ਅੰਮ੍ਰਿਤਸਰ ਦੇ Mayor Jatinder Singh Moti Bhatia, ਜਿਨ੍ਹਾਂ ਦਾ ਕਹਿਣਾ ਹੈ ਕਿ ਸਿਰਫ ਫੋਟੋਆਂ ਖਿਚਾਉਣ ਲਈ ਉਹਨਾਂ ਦੇ ਵੱਲੋਂ ਕੰਮ ਨਹੀਂ ਕੀਤੇ ਜਾਣਗੇ। ਬਿਲਕੁਲ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਸਮੇਂ ਦੇ ਨਾਲ ਨਾਲ ਪੂਰੇ ਸਿਸਟਮੈਟਿਕ ਵੇ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਡਿਵੈਲਪਮੈਂਟ ਦੇ ਜੋ ਵੀ ਕੰਮ ਨੇ ਕੀਤੇ ਜਾਣਗੇ। ਤੇ ਖਾਸ ਤੁਹਾਨੂੰ ਦੱਸ ਦਈਏ ਕਿ ਦੀਵਾਲੀ ਦੇ ਮੌਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ 6 ਜੋ ਨੇ ਉਹ ਫਾਇਰ ਬ੍ਰਿਗੇਡ ਦੀਆਂ ਨਵੀਆਂ ਗੱਡੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਫਾਇਰ ਬ੍ਰਿਗੇਡ ਡਿਪਾਰਟਮੈਂਟ ਨੂੰ ਖਾਸ ਦੀਵਾਲੀ ਦੇ ਮੌਕੇ ਤੇ, ਕਿਉਂਕਿ ਦੀਵਾਲੀ ਦੇ ਮੌਕੇ ਤੇ ਲੋਕ ਬਹੁਤ ਸਾਰੇ ਕ੍ਰੈਕਰਸ ਜੋ ਨੇ ਉਹ ਚਲਾਉਂਦੇ ਨੇ, ਜਿਸ ਦੇ ਨਾਲ ਚੰਗਿਆੜੀ ਦੇ ਨਾਲ ਬਹੁਤ ਸਾਰੀਆਂ ਜਗ੍ਹਾ ਤੇ ਅੱਗ ਲੱਗਣ ਦਾ ਖਤਰਾ ਜੋ ਹੈ ਵੱਧ ਜਾਂਦਾ ਹੈ। ਤਾਂ ਪਹਿਲਾਂ ਹੀ ਐਮਸੀ ਦੇ ਵੱਲੋਂ ਜੋ ਤਿਆਰੀਆਂ ਨੇ ਕਰ ਲਈਆਂ ਗਈਆਂ ਨੇ ਕਿ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਉਹ ਨਾ ਵਾਪਰੇ। ਤੇ ਇਸ ਦੇ ਨਾਲ ਨਾਲ ਹੀ ਸ਼ਹਿਰ ਦੀ ਬਿਊਟੀਫਿਕੇਸ਼ਨ, ਸ਼ਹਿਰ ਦੀ ਡਿਵੈਲਪਮੈਂਟ ਤੇ ਹੋਰ ਵੀ ਕੂੜੇ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਜਿਸ ਤਰ੍ਹਾਂ ਦੀ ਵੀ ਸਮੱਸਿਆ ਹੈ, ਉਹਨਾਂ ਨੂੰ ਨਾਲ ਨਾਲ ਹੱਲ ਕੀਤਾ ਜਾ ਰਿਹਾ ਤੇ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਦੇ ਲਈ ਕੋਈ ਵੀ ਕਸਰ ਜਿਹੜੀ ਹੈ ਉਹ ਨਹੀਂ ਛੱਡੀ ਜਾ ਰਹੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.